ਭੈਣ ਭਰਾਵਾਂ ਦੇ ਬੜੇ ਕਮੈਂਟ, ਬੜੇ ਮੈਸੇਜ, ਬੜੇ ਫੋਨ ਆਈ ਜਾਂਦੇ ਵੀ ਵੀਡੀਓ ਕਿਉਂ ਨਹੀਂ ਪਾ ਰਹੇ। ਦੇਖੋ ਜੀ, ਇੱਕ ਤਾਂ ਬਹੁਤ ਵੱਡਾ ਧਮਾਕਾ ਕਰਨ ਜਾ ਰਹੇ ਆ, ਉਹ ਸਰਪ੍ਰਾਈਜ਼ ਆ। ਇਹ ਨਾ ਆਉਣ ਵਾਲੇ ਤੂਫਾਨ ਤੋਂ ਕਹਿੰਦੇ ਹੁੰਦੇ ਤੋਂ ਪਹਿਲਾਂ ਦੀ ਸ਼ਾਂਤੀ ਆ। ਐਸਾ ਤੂਫਾਨ ਆਉਣਾਗਾ, ਦੁਨੀਆ ਯਾਦ ਕਰੂਗੀ। ਮਾੜਾ ਵੇਟ ਕਰ ਲਓ ਬਸ। ਅਸੀਂ ਆ ਬੜਾ ਮਾਰੀ ਕੈਮਰਾ ਪੁੱਤ ਆ। ਭੈਣ ਭਰਾਵਾਂ ਦਾ ਨਾ ਸਾਰੇ ਗੋਦਾਮ ਐ ਖਲਾਰੇ ਪਏ ਪਏ ਨੇ, ਰਸ਼ ਇੰਨਾ ਰਹਿੰਦਾ ਹੈਗਾ ਵੀ ਕੰਟਰੋਲ ਤੋਂ ਬਾਹਰ ਹੋਇਆ ਪਿਆ ਕੰਮ। ਅਠਾਈ ਬੰਦਿਆਂ ਦੀ ਟੀਮ ਆ, ਅਠਾਈ ਬੰਦਿਆਂ ਦੀ, ਕੰਟਰੋਲ ਨਹੀਂ ਹੋ ਰਿਹਾ। ਸੱਤ ਅੱਠ ਬੰਦੇ ਹੋਰ ਥੋੜਾ ਆ ਜਾਣੇ ਹੁਣ ਦੁਕਾਨ ਤੇ ਲੱਗ ਰੱਖਣੇ ਆ, ਪੈਂਤੀ ਬੰਦੇ ਕਰਨੇ ਪੂਰੇ। ਹੁਣ ਬੋਲੋ ਜੀ, ਕਾਹਦੇ ਧਮਾਕੇ ਕਰਨੇ ਆ?
ਬ- ਬੜੇ ਦੁਕਾਨਦਾਰ ਚੀਕਾਂ ਜਿਹੀਆਂ ਮਾਰੀ ਜਾਂਦੇ ਆ ਜੀ ਵੀ ਅਸੀਂ ਹੋਲਸੇਲ, ਅਸੀਂ ਹੋਲਸੇਲ ਆ।
ਠੀਕ ਆ, ਅੱਛਾ ਜੇ ਪੁੱਤ ਮੇਰੇ ਉਹ ਸੋਹਣਿਓ, ਜੇ ਉਹ ਸਸਤਾ ਫਿਰ ਅਸੀਂ ਤਾਂ ਫ੍ਰੀ ਵੀ ਵੇਚੀ ਜਾਂਦੇ ਆ।
ਬਹੁਤ ਸਸਤਾ ਵੇਚੀ ਜਾਂਦੇ ਜੀ।
ਇੱਕ ਤੁਹਾਨੂੰ ਉਹ ਕਰਦਾ, ਗਾਹਕ ਨੂੰ ਇਹ ਗੱਲ ਕਹਿ ਦਿਆ ਕਰੋ, ਹੁਣ ਮੈਂ ਕੈਮਰੇ ਤੇ ਵੀ ਕਹਿ ਰਿਹਾ ਵੀ ਸਾਨੂੰ ਕਿਸੇ ਵੀ ਪੰਜਾਬ ਦੇ ਦੁਕਾਨਦਾਰ ਦੇ ਨੂੰ ਵੀਡੀਓ ਦਿਖਾ ਦਿਓ, ਉਦੋਂ ਪੰਜ ਪਰਸੈਂਟ ਲੈਸ ਕਢਾ ਲਿਓ, ਚਾਹੇ ਹੋਲਸੇਲ ਦੀ ਹੋਵੇ ਚਾਹੇ ਰਿਟੇਲ ਦੀ ਹੋਵੇ।
ਠੀਕ ਹੈ ਜੀ,
ਕੋਈ ਵੀ ਮਾਲ ਹੋਊਗਾ ਸਾਨੂੰ ਵੀਡੀਓ ਮੂਹਰੇ ਧਰ ਦਿਓ ਵੀ ਉੱਥੇ ਆਹ ਚੀਜ਼ ਤੇ ਅੱਜ ਇੰਨੇ ਦੀ ਮਿਲਦੀ ਆ, ਥੱਲੇ ਪੰਜ ਪਰਸੈਂਟ ਲੈਸ ਕੱਟ ਦਾਂਗੇ ਉਹਨਾਂ ਰੇਟ ਤੋਂ। ਠੀਕ ਹੈ, ਹੋਲਸੇਲ ਵੀ ਪੰਜ ਕੱਢਾਂਗੇ, ਰਿਟੇਲ ਵੀ ਕੱਢਾਂਗੇ।
ਠੀਕ ਹੈ ਜੀ।
ਉਦੋਂ ਸਾਡੇ ਰੇਟ ਸੁਣ ਲਓ। ਕੀ ਆਈਟਮ ਬੋਲੋ, ਕਾਹਦੇ ਕਹਿੰਦੇ ਆ?
ਰਿਓਨ ਦਿਖਾ ਦਿਓ, ਰਿਓਨ।
ਦਿਖਾਏ। ਦੇਖੋ ਜੀ।
ਰਿਓਨ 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 ਹੋਈ ਪਈ ਹੈ ਚਾਰੇ ਪਾਸੇ। ਜਿਹੜੇ ਭੈਣ ਭਰਾਵਾਂ ਲੈਣੀ ਰਿਟੇਲ ਦੇ ਵਿੱਚ ਦੋ ਸੌ ਕਰ ਦਈਏ? ਨਹੀਂ ਨਹੀਂ,
ਦੋ ਸੌ ਤਾਂ ਮਹਿੰਗਾ ਜੀ।
ਦੋ ਸੌ ਤਾਂ ਮਹਿੰਗਾ ਜੀ।
ਉਹ ਇੱਧਰ ਦੋ ਸੌ ਕਰਨੀ ਨਹੀਂ, ਇਸ ਤਾਂ ਇੱਕ ਸੌ ਅਠਾਨਵੇਂ ਕਰਨਾ ਯਾਰ। ਕਿੰਨਾ?
ਇੱਕ ਸੌ ਅਠਾਨਵੇਂ ਜੀ,
ਸਾਡਾ ਅਠਾਨਵੇਂ ਹੁੰਦਾਗਾ। ਇੱਕ ਸੌ ਅਠਾਨਵੇਂ ਰੁਪਏ ਦਾ ਇੱਕ ਸੂਟ ਆ ਰਿਟੇਲ ਦੇ ਵਿੱਚ। ਜਿੰਨਾਂ ਨੇ ਲੈਣੇ ਵੇਚਣ ਵਾਸਤੇ ਹੋਲਸੇਲ 'ਚ ਇੱਕ ਸੌ ਪਚਾਸੀ, ਹਾਂ ਅਠਾਰਾਂ ਸੌ ਪੰਜਾਹ ਦੇ ਦਸ ਸੂਟ।
ਇੱਕ ਸੌ ਪਚਾਸੀ ਹੋਲਸੇਲ 'ਚ ਜੀ। ਠੀਕ ਹੈ ਜੀ।
ਢੇਰਾਂ ਦੇ ਢੇਰਾ ਬੋਰੇ ਭਰੇ ਪਏ ਆ, ਜਿੰਨਾ ਮਰਜ਼ੀ ਮਾਲ ਲੈ ਲਿਓ। ਕੱਲਾ ਕੈਮਰੇ ਤੇ ਕਹਿਣ ਵਾਸਤੇ ਨਹੀਂ। ਰਿਓਨ ਕਾਟਨ ਦੇ ਸੂਟ ਸਿੰਗਲ ਪੀਸ ਇੱਕ ਸੌ ਅਠਾਨਵੇਂ ਰੁਪਏ ਦਾ, ਤੇ ਜੇ ਲੈਣੀ ਆ ਵੇਚਣ ਵਾਸਤੇ ਡਿਜ਼ਾਈਨ ਬਥੇਰੇ ਆ, ਖਲਾਰਾ ਚੱਕ ਲੈਣਾ ਤੋਂ ਫੁੱਲ ਵੀਡੀਓ ਧਿਆਨ ਦਵਾਂਗੇ। ਖੋਲੋ ਬਈ, ਮੈਂ ਕਹਿੰਦਾ ਸਭ ਕੁਝ ਦਿਖਾਵਾਂਗੇ।
ਇੱਕ ਉਹ ਪਾਕਿਸਤਾਨੀ ਵੀ।
ਇੱਕ ਡੈਮੋ ਦੇਣੇ ਅੱਜ ਆਪਾਂ, ਖਲਾਰਾ ਪਹਿਲੀ ਬਹੁਤ ਪਿਆ ਪਿਆ ਆਪਣੇ, ਪਰ ਸਾਰੇ ਭੈਣ ਭਰਾਵਾਂ ਨਾਲ ਵਾਅਦੇ ਆ, ਕੱਲੀ ਕੱਲੀ ਆਈਟਮ ਦੇ ਅਸੀਂ ਆਰਡਰ ਵੀ ਲਵਾਂਗੇ, ਫੁੱਲ ਵੀਡੀਓ ਪਾਵਾਂਗੇ ਕੱਲੀ ਕੱਲੀ ਆਈਟਮ ਦਾ।
ਠੀਕ ਹੈ, ਠੀਕ ਹੈ ਜੀ।
ਹੁਣ ਕੱਲਾ ਓਵਰਵਿਊ ਦੇਣ ਲੱਗੇ ਆ। ਰਿਓਨ ਇੱਕ ਸੌ ਅਠਾਨਵੇਂ ਰੁਪਏ ਦਾ ਸੂਟ, open challenge rate ਆ Pandta Di Hatti ਵਾਲਿਆਂ ਦਾ। ਜੇ ਦਸ ਪੀਸ ਲੈਣੇ ਆ ਤਾਂ ਅਠਾਰਾਂ ਸੌ ਪੰਜਾਹ ਰੁਪਏ ਦੇ ਇੱਕ ਸੌ ਪਚਾਸੀ ਰੁਪਏ ਦੇ ਹਿਸਾਬ ਨਾਲ। ਹੁਣ ਬੋਲੋ।
ਇੱਕ ਆ ਪਾਕਿਸਤਾਨੀ ਵੀ ਰੇਟ ਦੱਸਿਓ ਜੀ।
ਅੱਛਾ ਪਾਕਿਸਤਾਨੀ, ਓਹੋ ਪਾਕਿਸਤਾਨੀ ਕਾਟਨ ਆ, ਫੜੀ ਦੁਪੱਟਾ ਵੀ ਹੋਏਗਾ। ਆ ਲਓ ਜੀ, ਪਿਓਰ ਲੀਜੀ ਬੀਜੀ ਦੇਸੀ ਘਿਓ। ਮਾੜਾ ਮਾਰ ਪੁੱਤ ਕੈਮਰਾ ਸੋਹਣਿਆ, ਦੁਪੱਟਾ ਖੋਲ ਦੇ, ਸਲਵਾਰ ਵੀ ਦਿਖਾ ਦਿਓ। ਕੀ ਰੇਟ ਕੱਢ ਦਈਏ? ਮਾਰੀਏ ਥੱਲੇ।
ਜਮਾ ਖਿੱਚ ਕੇ ਲਾ ਦਿਓ ਜੀ।
ਲਓ ਜੀ, ਸਿੰਗਲ ਪੀਸ ਦੇਵਾਂਗੇ ਸਾਢੇ ਚਾਰ ਸੌ ਰੁਪਏ ਦਾ ਰਿਟੇਲ ਰੇਟ।
ਠੀਕ ਹੈ ਜੀ।
ਜੇ ਲੈਣੇ ਆ ਹੋਲਸੇਲ 'ਚ ਵੇਚਣ ਵਾਸਤੇ ਚਾਰ ਸੌ ਪੱਚੀ ਰੁਪਏ ਦੇ ਵਿੱਚ।
ਚਾਰ ਸੌ ਪੱਚੀ ਚ ਹੋਲਸੇਲ ਜੀ।
ਹੋਲਸੇਲ ਚਾਰ ਸੌ ਇੱਕੀ ਰੁਪਏ ਦੀ ਖਰੀਦ ਆ, ਸਿੱਧਾ ਹਿਸਾਬ ਆ।
ਠੀਕ ਹੈ ਜੀ।
ਆ ਲਓ, ਵਿੱਚ ਇਹ ਸ਼ਫੋਨ ਦੁਪੱਟਾ ਆਊਗਾ, ਵਿੱਚ ਆਊਗਾ ਮਸਲੀਨ ਦੁਪੱਟਾ, ਜਿਹੜਾ ਮਰਜ਼ੀ ਮਾਲ ਲੈ ਲਓ। ਪਿਓਰ ਪਾਕਿਸਤਾਨੀ ਦੇ ਡਿਜ਼ਾਈਨ ਆ, ਮਾਲ ਹੈਗਾ ਵਾਧੂ ਢੇਰਾਂ ਢੇਰ। ਤੁਹਾਨੂੰ ਮੈਂ ਪਹਿਲੀ ਵਾਰ ਕਹਿ ਰਿਹਾ ਵੀ ਕੱਲੀ ਇਹ ਡੈਮੋ ਵੀਡੀਓ ਪਾ ਰਹੇ ਆ, ਡੈਮੋ ਵੀਡੀਓ।
ਠੀਕ ਹੈ।
ਮੁੰਡਿਓ ਖਾਰਾ ਚੱਕ ਦਿਓ, ਕੱਲੀ ਕੱਲੀ ਆਈਟਮ ਦੀ ਵੀਡੀਓ ਪਾਵਾਂਗੇ, ਫੁੱਲ ਵੀਡੀਓ, ਠੀਕ ਹੈ?
ਠੀਕ
ਜਿੰਨੇ ਮਰਜ਼ੀ ਆਰਡਰ ਦੇ ਦੇ, ਆਰਡਰ ਲਵਾਂਗੇ ਸਾਰੇ ਭੈਣ ਭਰਾਵਾਂ ਦੇ, ਕੀ ਚੱਕਰ ਕੀ ਆ, ਕੋਈ ਟੈਨਸ਼ਨ ਹੀ ਨਹੀਂ। ਆਹ ਲਓ ਜੀ, ਪਾਕਿਸਤਾਨੀ ਆ ਗਈ ਸਾਢੇ ਚਾਰ ਸੌ ਦਾ ਇੱਕ। ਜੇ ਲੈਣੇ ਆ ਸੈੱਟ ਵਾਈਜ਼ ਮਾਲ ਬੰਦੇ ਬੰਦ ਮੰਡਲ ਚਾਰ ਸੌ ਪੱਚੀ ਰੁਪਏ ਦੇ ਵਿੱਚ।
ਸੱਚ ਇੱਕ ਉਹ ਜੀ ਏਕੇ ਟੈਕਸ ਦੀ ਪ੍ਰਿੰਸੈਸ ਕਾਟਨ ਜੀ।
ਉਹ ਯਾਰ ਖਲਾਰੇ ਉਹ ਪਿਆ ਕਿੱਥੋਂ, ਇੱਕ ਸੈਂਪਲ ਕਿੱਥੇ ਆ?
ਆ ਪਿਆ ਜੀ, ਆ ਪਿਆ, ਆ ਪਿਆ, ਆ ਪਿਆ, ਆ ਪਿਆ।
ਫੁੱਲ ਵੀਡੀਓ ਅੱਜ ਸ਼ਾਮ ਨੂੰ ਜਾਂ ਸਵੇਰੇ ਆ ਜੂਗੀ ਫੁੱਲ ਵੀਡੀਓ। ਆ ਦਿਖਾ ਮਾੜਾ ਮਾਰ ਪੁੱਤ ਕੈਮਰਾ ਲੈ। Princess cotton, princess collection A K Tex ਮਾਲ ਚਲਾਨ ਹੋ ਚੁੱਕੇ ਆ, ਸ਼ਾਇਦ ਹੁਣ ਡਿੱਗ ਜੇ ਅੱਧੇ ਘੰਟੇ ਨੂੰ ਚਾਹੇ ਸ਼ਾਮ ਨੂੰ ਆ ਜੇ। ਸਿੰਗਲ ਵੀ ਸਾਢੇ ਛੇ ਸੌ ਦਾ, ਦੋ ਬਾਰਾਂ ਸੌ ਦੇ। ਜੇ ਬੰਦੇ ਬੰਦ ਥਾਨ ਚੱਕਣੇ ਆ ਵੇਚਣ ਵਾਸਤੇ ਪੰਜ ਸੌ ਪਚਾਸੀ ਰੁਪਏ ਦੇ ਵਿੱਚ।
ਪੰਜ ਸੌ ਪਚਾਸੀ ਚ ਬੰਦੇ ਬੰਦ ਥਾਨ ਹੈ ਨਾ ਜੀ।
ਮੈਂ ਕਹਿੰਦਾ ਚੈਲੰਜ ਆ, ਤਿੰਨ ਤਿੰਨ ਦੀ ਪੈਕਿੰਗ ਹੁੰਦੀ ਆ, ਰੂਲ ਪੈਕਿੰਗ, ਏਕੇ ਟੈਕਸ ਦਾ ਮਾਲ ਹੋਊਗਾ, ਏਕੇ ਟੈਕਸ ਦੀ ਮੋਹਰ ਲੱਗੀ ਹੋਊ, ਪ੍ਰਿੰਸੈਸ ਕਲੈਕਸ਼ਨ ਆਉਂਦੀ ਆ। ਸਾਰੇ ਪੰਜਾਬ ਦਾ ਚੈਲੰਜ ਆ, ਸਿੰਗਲ ਸੂਟ ਸਾਢੇ ਛੇ ਸੌ ਦਾ, ਦੋ ਬਾਰਾਂ ਸੌ ਦੇ। ਜੇ ਲੈਣੇ ਆ ਬੰਦੇ ਬੰਦ ਥਾਨ ਪੰਜ ਸੌ ਪਚਾਸੀ ਲਾ ਕੇ ਦੇਵਾਂਗੇ।
ਠੀਕ ਹੈ ਜੀ।
ਹਾਂ, ਜਿੰਨੇ ਮਰਜ਼ੀ ਲੈ ਜਾਓ।
ਤੇ ਇੱਕ ਉਹ ਪਿਓਰ ਦੁਪੱਟਾ ਵੀ ਦਿਖਾ ਦਈਏ ਜੀ।
ਦਿਖਾਓ ਦਿਖਾਓ, ਅਸੀਂ ਕਰੋ ਨਾ ਮਾਕੇ ਲੈਣਗਾ ਲੰਡੂ ਲੈਣ ਕਿਹੜਾ ਵਧੀਆ ਲੈਣ ਐ ਸੋਹਣੇ ਆ ਲਓ, ਧਮਾਕੇ ਕਰ ਦਈਏ।
ਆ ਕੈਮਰੇ ਦੀ ਆ ਦੇਖੋ।
ਫੁੱਲ ਜੀ, ਫੁੱਲ ਫੁੱਲ।
ਲਓ ਜੀ, ਆ ਲਓ ਜੀ, ਸਾਡੇ ਮੁੰਡੇ ਜੋਸ਼ ਚ ਆ ਕਹਿੰਦੇ ਵੀਰੇ ਧਮਾਕੇ ਕਰ ਦੋ ਬਸ, ਖਲਾਰਾ ਪੈਂਦਾ ਪਈ ਜਾਣ ਦੋ, ਸਾਨੂੰ ਤਾਂ ਭੈਣ ਭਰਾਵਾਂ ਦੀ ਸਪੋਰਟ ਆ। ਆ ਲਓ ਜੀ, ਪੰਜ ਸੌ ਡਿਜ਼ਾਈਨ ਆਇਆ ਪਿਆਗਾ, ਪਾਰਸਲਾਂ ਦੀ ਵੀਡੀਓ ਹੁਣੀ ਪਾ ਦਿੰਦਾ ਮੈਂ ਗੋਦਾਮ ਦੂਜੇ ਜ਼ਿਲ੍ਹੇ ਜਾ ਕੇ। ਸਾਢੇ ਚਾਰ ਸੌ ਰੁਪਏ ਦਾ ਸਿੰਗਲ ਸੂਟ ਰਿਟੇਲ ਦੇ ਵਿੱਚ, ਤੇ ਜਿਨ੍ਹਾਂ ਲੈਣੇ ਆ ਵੇਚਣ ਵਾਸਤੇ ਇੱਕ ਦੋ ਸੈੱਟ ਚਾਰ ਸੌ ਇੱਕੀ ਰੁਪਏ।
ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਕੋਲ ਵੱਡੇ ਦੁਕਾਨਦਾਰ ਵੀ ਆਉਂਦੇ ਆ, ਉਹਨਾਂ ਦਾ ਵੀ ਖਿਆਲ ਰੱਖਣਾ ਹੈਗਾ। ਜਿਹੜੇ ਵੀ ਦੁਕਾਨਦਾਰ ਦਸ ਸੈੱਟ ਲੈਣਗੇ, ਪਿਓਰ ਕੈਮਰਿਕ, ਪਹਿਲੀ ਗੱਲ ਤਾਂ ਚੁੰਨੀ ਫੁੱਲ ਪਿਓਰ ਦੀ, ਚੈਲੰਜ ਆ, ਸਾਰੇ ਪੰਜਾਬ ਦੀ ਰੇਟ ਦੀ ਗਾਰੰਟੀ ਆ, ਚਾਰ ਸੌ ਗਿਆਰਾਂ ਰੁਪਏ ਦੇ ਵਿੱਚ ਦਸ ਸੈੱਟ।
ਚਾਰ ਸੌ ਗਿਆਰਾਂ ਦਸ। ਠੀਕ ਹੈ ਜੀ।
ਜੇ ਇੱਕ ਦੋ ਸੈੱਟ ਲੈਣੇ ਆ, ਤਿੰਨ ਸੈੱਟ ਲੈਣੇ ਆ ਤਾਂ ਚਾਰ ਸੌ ਇੱਕੀ ਰੁਪਏ, ਜੇ ਲੈਣੇ ਆ ਦਸ ਸੈੱਟ ਚਾਰ ਸੌ ਗਿਆਰਾਂ, ਜੇ ਲੈਣਾ ਸਿੰਗਲ ਵੀ ਸਾਢੇ ਚਾਰ ਸੌ।
ਠੀਕ ਹੈ ਜੀ।
ਲੈ ਦਿਖਾਓ ਮੈਨੂੰ ਪੰਜ ਚਾਰ ਸੈਂਪਲ ਦਿਖਾ ਦਿਓ, ਬਾਕੀ ਫੁੱਲ ਵੀਡੀਓ ਬਾਅਦ ਚ ਪਾਵਾਂਗੇ, ਇਹ ਸਿਰਫ ਸੈਂਪਲ ਦਿਖਾ ਰਹੇ ਆ। ਹੋਰ ਆਈਟਮਾਂ ਆ ਵੀ ਦਿਖਾਉਣੀ ਆ ਪਿਓਰ ਦੁਪੱਟੇ,
ਇੱਕ ਆਹ ਲਾਈ
ਇਹ ਵੀ ਦਿਖਾ ਦਿਓ ਸਰ।
ਆ ਵੀ ਦਿਖਾ ਦਈਏ ਮੈਨੂੰ, ਆ ਵੀ ਦਿਖਾ ਦਈਏ। ਆਹ ਹੁੰਦੀ ਹੈ ਮਿਕਸ ਕਾਟਨ, ਉਹ ਕੈਮਰਿਕ ਕਾਟਨ ਆ। ਇੱਕ ਚੀਜ਼ ਮਾੜਾ ਜਿਹਾ ਧਿਆਨ ਦੇ ਨਾਲ, ਬਹੁਤ ਗੜਬੜਾ ਹੋਈ ਜਾਂਦੀਆਂ ਬਾਈ। ਓਹੋ ਹੋ, ਸਾਨੂੰ ਲੋਕ ਐਵੇਂ ਨਹੀਂ ਕਹਿੰਦੇ। ਇੱਧਰ ਮਾੜਾ ਜਿਹਾ ਕੈਮਰਾ ਮੇਰੇ ਮੂੰਹ ਤੇ, ਪੰਜਾਬ ਦੇ ਨੰਬਰ ਇੱਕ
ਨੰਬਰ ਵਨ
ਨੰਬਰ ਵਨ ਹੋਲਸੇਲ।
ਹੋਲਸੇਲ, ਠੀਕ ਹੈ ਜੀ।
ਹੋਲਸੇਲ।
ਅਸੀਂ ਤਾਂ ਰਿਟੇਲ ਤੋਂ ਕਿਵੇਂ ਕੱਢ ਦਿੰਨੇ ਆ, ਹੋਲਸੇਲ ਤਾਂ ਅਸੀਂ ਜ਼ਰੂਰ ਸੀ ਕੱਢਾਂਗੇ। ਠੀਕ ਹੈ ਜੀ। ਮਿਕਸ ਕਾਟਨ ਦੇ ਸੂਟ ਆ, ਚੁੰਨੀ ਪਿਓਰ ਦੀ ਇਹਦੇ ਨਾਲ ਵੀ ਢਾਈ ਸੌ ਰੁਪਏ ਦਾ ਸੂਟ ਆ। ਠੀਕ ਆ, ਢਾਈ ਸੌ ਨਹੀਂ, ਦੋ ਸੌ ਉਣੰਜਾ ਰੁਪਏ, ਭੁੱਲ ਗਿਆ,
ਦੋ ਸੌ ਉਣੰਜਾ ਜੀ।
ਦੋ ਸੌ ਉਣੰਜਾ, ਦੋ ਸੌ ਉਣੰਜਾ। ਹੋਰ ਬੋਲੋ, ਜਿੰਨਾ ਮਰਜ਼ੀ ਮਾਲ ਲੈ ਲਿਓ ਦੋ ਸੌ ਉਣੰਜਾ ਰੁਪਏ ਦੇ ਵਿੱਚ। ਠੀਕ ਹੈ, ਦਿਖਾ ਦਿਓ, ਦਿਖਾ ਦਿਓ।
ਤੇ ਇੱਕ ਆ ਵੀ ਆਈਟਮ ਦਿਖਾ ਦਈਏ ਜੀ।
ਇਹ ਨਾ ਜੀ ਮਾਰਕੀਟ ਦੋ ਤਿੰਨ ਤਰ੍ਹਾਂ ਦਾ ਮਾਲ ਆ ਗਿਆ ਤੇ ਸਾਰੇ ਤਰ੍ਹਾਂ ਦੀ ਦੇਵਾਂਗੇ। ਠੀਕ ਹੈ, ਕਿਉਂਕਿ ਇਹਦੇ ਨਾਲ ਬੜਾ ਕੁਝ ਹੋਈ ਜਾਂਦਾ ਹੈਗਾ ਤੇ ਹੁਣ ਚੱਲਣਾ ਮੈਨੂੰ ਲੋਕਾਂ ਦਾ। ਆਹ ਲਓ ਜੀ, ਇੱਕ ਆਊਗੀ ਸਲੱਬ ਕਾਟਨ ਤਿੰਨ ਸੌ ਪੱਚੀ ਰੁਪਏ ਦੇ ਵਿੱਚ, ਸਲੱਬ ਤਿੰਨ ਸੌ ਪੱਚੀ ਪਿਓਰ ਕੈਮਰਿਕ ਦਿਓ।
ਆ ਵੀ ਸਲਾਬੀ ਹੈ ਜੀ। ਪਿਓਰ ਕੈਮਰਿਕ
ਆਹ ਲਓ ਜੀ, ਦੀਪਤੀ ਬ੍ਰਾਂਡ ਦੀ ਪਿਓਰ ਕੈਮਰਿਕ ਦੀ ਜਿੰਨੀ ਮਰਜ਼ੀ ਲੈ ਲਓ, ਪੰਜ ਸੌ ਦਾ ਇੱਕ, ਨੌ ਸੌ ਦੇ ਦੋ।
ਆਉਣ ਦੇ।
ਪਹਿਲਾਂ ਵੇਚਿਆ ਹੈ ਚਾਰ ਸੌ ਪੱਚੀ ਰੁਪਏ ਦੇ ਵਿੱਚ, ਹੁਣ ਗੱਠਾਂ ਬੰਦ ਆ ਰਹੀਆਂ ਆਪਣੇ ਕੋਲੇ। ਪਿਓਰ ਕੈਮਰਿਕ ਆ, ਮੈਂ ਕਹਿੰਦਾ ਜੀ ਮਾਲ ਜਿੰਨਾ ਮਰਜ਼ੀ ਲੈ ਲਿਓ। ਲੋਕ ਪਤਾ ਕੀ ਕਰਦੇ ਆ ਰੇਟ ਪੰਜ ਸੌ ਅਠਾਨਵੇਂ, ਛੇ ਸੌ ਅਠਾਨਵੇਂ, ਆਹ ਰੇਟ ਗਿਆਰਾਂ ਸੌ ਦੇ ਦੋ, ਬਾਰਾਂ ਸੌ ਦੇ ਦੋ, ਐ ਨਹੀਂ ਹੈਗਾ ਕੰਮ, ਨਾ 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 ਨਾ। ਇਹ ਹੈਗਾ ਜੀ ਤਿੰਨ ਸੌ ਅਠਾਨਵੇਂ ਰੁਪਏ ਦਾ ਸੂਟ। ਨੰਬਰ ਦੋ ਤੇ ਪਿਓਰ ਕੈਮਰਿਕ, ਲੱਖ ਰੁਪਏ ਨਾਮ ਜੀ ਪਿਓਰ ਕੈਮਰਿਕ ਨਾਮ ਹੋਵੇ। ਜਿਹੜੀ ਟੂ ਟੋਨ ਟੂ ਟੋਨ ਆ, ਜਿਹੜੀ ਸਲੱਬ ਕਾਟਨ ਆ, ਉਹ ਤਿੰਨ ਸੌ ਪੱਚੀ ਰੇਟ ਆ। ਠੀਕ ਹੈ, ਦੱਸ ਕੇ ਦੇਵਾਂਗੇ, ਉਲਝਾਉਂਦੇ ਨਹੀਂ ਗਾਹਕ ਨੂੰ। ਮਾੜਾ ਖੋਲੋ ਪੀਸ, ਹਾਂ ਲਓ, ਉਲਝਾਉਂਦੇ ਨਹੀਂ ਹੈਗੇ। ਜਿਹੜੀ ਪਿਓਰ ਕੈਮਰਿਕ ਆ, ਜਿਹੜਾ ਪੁਰਾਣਾ ਮਾਲ ਸੀ ਸਾਰਾ ਮੁਕਾਤਾ, ਚਾਰ ਸੌ ਪੱਚੀ ਵਾਲਾ ਹੁਣ ਨਵੇਂ ਬੰਦ ਪਾਰਸਲ ਖੁੱਲ ਰਹੇ ਆ, ਇਹ ਦਵਾਂਗੇ ਤਿੰਨ ਸੌ ਅਠਾਨਵੇਂ ਰੁਪਏ ਦੇ ਵਿੱਚ। ਪਿਓਰ ਕੈਮਰਿਕ ਹੋਊਗੀ, ਪਿਓਰ ਕੈਮਰਿਕ ਜਮਾਂ ਨਹੀਂ ਉਲਝਾਉਂਦੇ। ਠੀਕ ਹੈ ਜੀ, ਪਿਓਰ ਕੈਮਰਿਕ ਦੇ ਬਾਟਮ ਤੇ ਦੁਪੱਟਾ ਮਲਮਲ ਦਾ, ਇਹ ਹੋਊਗਾ ਤਿੰਨ ਸੌ ਅਠਾਨਵੇਂ। ਕੋਈ ਪੰਜ ਸੌ ਨਹੀਂ, ਕੋਈ ਛੇ ਸੌ ਨਹੀਂ, ਕੋਈ ਸੱਤ ਸੌ ਨਹੀਂ, ਤਿੰਨ ਸੌ ਅਠਾਨਵੇਂ ਫਲੈਟ ਰੇਟ, ਫਲੈਟ ਰੇਟ ਆ ਹੋਲਸੇਲ ਦਾ। ਸਿੰਗਲ ਪੰਜ ਸੌ ਹੀ ਦੇਵਾਂਗੇ, ਦੋ ਨੌ ਸੌ ਦੇਵਾਂਗੇ ਜੇ ਸੈੱਟ ਵਾਈਜ਼ ਕੁਆਂਟੀਟੀ 'ਚ ਮਾਲ ਚੱਕਣਾਗਾ। ਤਿੰਨ ਸੌ ਅਠਾਨਵੇਂ ਨਵਾਂ ਰੇਟ ਕੱਢਤਾ। ਲਓ ਜੀ, ਡਿਜ਼ਾਈਨ ਬਥੇਰੇ ਆ, ਡਿਜ਼ਾਈਨ ਤਾਂ ਕਈ ਭਿੜ ਜਾਣਗੇ, ਤੁਸੀਂ ਕਹੋਗੇ ਹੈ ਇਹ ਕੀ, ਕਿਉਂਕਿ ਆਹ ਲਓ ਜੀ, ਐਟਮਾਂ ਤਾਂ ਉਹੀ ਹੁੰਦੀਆਂ, ਬਸ ਫਰਕ ਹੁੰਦਾਗਾ। ਫਰਕ ਕੀ ਹੁੰਦਾ ਸਮਝਾ ਦੇਣਾ, ਫਰਕ ਕੀ ਹੁੰਦਾ। ਕਈ ਖਾਂਦੇ ਕੜਛਿਆਂ ਨਾਲ, ਸਾਨੂੰ ਚਮਚੇ ਨਾਲ ਸਬਰ ਆ, ਸਮਝ ਗਏ ਗੱਲ? ਸੋ ਭੈਣਾਂ ਦੇ ਫਾਇਦੇ ਕਰਨੇ ਆ, ਪੋਲ ਖੋਲ ਐਪੀਸੋਡ ਆਇਆ ਕਰਨਗੇ। ਠੀਕ ਹੈ, ਪੋਲ ਖੋਲ ਐਪੀਸੋਡ, ਐਪੀਸੋਡ ਇੱਕ, ਐਪੀਸੋਡ ਦੋ ਆਇਆ ਆਇਆ ਕਰਨਗੇ।
ਠੀਕ ਹੈ ਜੀ।
ਤੇ ਚੈਲੰਜ ਆ, ਇੱਕ ਅੱਧਾ ਦਿਨ ਵੇਟ ਕਰਿਆ ਕਰੋ। ਹਰੇਕ ਜਿੰਨੇ ਵੀ ਲੋਕ ਚੈਲੰਜ ਕਰਦੇ ਫਿਰਦੇ ਆ, ਸਭ ਦਾ ਸਾਡੇ ਕੋਲ ਜਵਾਬ ਆ, ਮੂੰਹ ਤੋੜ ਜਵਾਬ ਆ। ਠੀਕ ਹੈ, ਹਰੇਕ ਚੀਜ਼ ਦਾ ਰਿਟੇਲ 'ਚ ਵੀ ਜਵਾਬ ਆ। ਰਿਟੇਲ 'ਚ ਮੈਂ ਕਹਿਤਾ ਪੰਜ ਨਹੀਂ ਯਾਰ ਦਸ ਪਰਸੈਂਟ ਕੱਟ ਦਿਆ ਕਰਾਂਗੇ, ਪੰਜ ਨਹੀਂ ਦਸ ਕੱਟ ਦਿਆ ਕਰਾਂਗੇ, ਦਸ ਪਰਸੈਂਟ ਲੈਸ।
ਠੀਕ ਹੈ ਜੀ।
ਜਿਹਦੀ ਮਰਜ਼ੀ ਵੀਡੀਓ ਦਿਖਾ ਦਿਓ ਪੰਜਾਬ 'ਚ, ਜਿਹੜੇ ਮਰਜ਼ੀ ਦੁਕਾਨਦਾਰ ਦੀ, ਵੀ ਫਲਾਣਾ ਬੰਦਾ ਤਾਂ ਇੰਨੇ ਦਾ ਵਿੱਚ ਹੀ ਜਾਂਦਾ ਹੈਗਾ, ਸਭ ਤੋਂ ਚੱਕੋ ਮਾਲ, ਕੁਆਂਟੀਟੀ ਦਸ ਪਰਸੈਂਟ ਲੈਸ ਲੈ ਜਾਓ ਵੀਡੀਓ ਦਿਖਾ ਕੇ, ਜੇ ਆਈਟਮ ਭਿੜਦੀ ਹੈ। ਇਦੋਂ ਵੱਡੀ ਗੱਲ ਕੀ ਹੋ ਸਕਦੀ ਆ?
ਨਹੀਂ ਜੀ।
ਦਸ ਪਰਸੈਂਟ ਦਾ ਫਾਇਦਾ ਕਿੰਨਾ ਹੋ ਗਿਆ? ਜੇ ਲੱਖ ਰੁਪਏ ਦਾ ਮਾਲ ਲੈ ਲਿਆ ਤਾਂ ਨੱਬੇ ਹਜ਼ਾਰ ਦਾ ਰਹਿ ਗਿਆ, ਦਸ ਹਜ਼ਾਰ ਉੱਡ ਗਿਆ। ਆਹ ਲਓ ਜੀ। ਸੋ ਓਲੇ ਪਰਦੇ ਚੱਕਣੇ ਆ, ਚੈਲੰਜ ਕਰਤਾ। ਦੁਕਾਨਦਾਰ ਭੈਣ ਭਰਾਵਾਂ ਨੂੰ ਖੁੱਲੇ ਸੱਦੇ ਆ, ਫ੍ਰੀ ਦੇ ਭਾਅ ਤੇ ਬਜਾਜੀ ਚਕਾਈ ਜਾਂਦੇ ਆ। ਜੈਟਮਾ ਦਿਖਾਉਣ ਲੱਗ ਜਾਂਗੇ, ਵੀਡੀਓ ਪੰਜ ਘੰਟੇ ਦੀ ਬਣ ਜੂ, ਇੰਨਾ ਜ਼ਿਆਦਾ ਮਾਲ ਪਿਆਗਾ। ਸੈਂਪਲ ਦਿਖਾ ਦਿੰਦੇ ਆ, ਡੈਮੋ ਦਿਖਾ ਦਿੰਦੇ ਆ।
ਇੱਕ ਆ ਫਿਓਨਾ ਦਿਖਾ ਦਿਓ।
ਆਹ ਇੱਕ ਬੜਾ ਚੀਕਾਂ ਜੀ ਮਰੀ ਜਾਂਦਾਗਾ, ਵੱਡੇ ਵੱਡੇ ਹੋਲਸੇਲਰ ਆਏ ਜੇ ਉਹ ਤੇ ਬਾਹਲੀ ਦਿਨੋਂ ਦਿਨ ਬੈਰੀ ਵਧੀ ਜਾਂਦੇ, ਕੀ ਚੱਕਰ ਆ ਯਾਰ? ਪਤਾ ਨਹੀਂ ਕਿਉਂ ਮਿਰਚਾਂ ਲੜੀਆਂ ਸਾਰਿਆਂ ਦੇ। ਆ ਦੋ ਤਿੰਨ ਹੋਰ ਜੰਮ ਪਏ ਨਵੇਂ। ਚਲੋ ਕੋਈ ਗੱਲ ਨਹੀਂ, ਜੰਮੀ ਚੱਲੋ ਭਾਈ, ਕੋਈ ਗੱਲ ਨਹੀਂ। ਫਿਓਨਾ ਸਿਲਕ ਜੀ, ਰਿਟੇਲ ਦਾ ਰੇਟ ਹੈ ਡੇਢ ਸੌ ਰੁਪਏ, ਠੀਕ ਹੈ। ਜਿਹੜਾ ਹੋਲਸੇਲ 'ਚ ਅਸੀਂ ਚੁਕਾ ਰਹੇ ਹਾਂ ਨਾ, ਇੱਕ ਸੌ ਪੱਚੀ ਰੁਪਏ 'ਚ ਚੁਕਾ ਰਹੇ ਹਾਂ, ਠੀਕ ਹੈ। ਇੱਕ ਸੌ ਪੱਚੀ ਰੁਪਏ ਪੰਜ ਮੀਟਰ ਕੱਪੜਾ ਪੂਰਾ ਫਿਓਨਾ ਸਿਲਕ ਦਾ ਸੂਟ ਆ। ਡਿਜ਼ਾਈਨ ਉਹ ਦੇਖ ਮਾੜਾ ਮਾਰ ਕੈਮਰਾ, ਇੱਕ ਨਾਲ ਦੇ ਸਾਡੇ ਕੋਲੇ ਸੌ ਸੌ ਡਿਜ਼ਾਈਨ ਪਏ ਨੇ, ਜਿੰਨਾ ਮਰਜ਼ੀ ਮਾਲ ਚੱਕ ਲਓ। ਜੇ ਤਾਂ ਲੈਣਾ ਘਰ ਵਾਸਤੇ ਤਾਂ ਡੇਢ ਸੌ ਰੁਪਏ ਰੇਟ ਆ, ਨਹੀਂ ਹਜ਼ਾਰ ਦੇ ਅੱਠ ਸੂਟ ਦੇਣੇ ਆ, ਇੱਕ ਹਜ਼ਾਰ ਦੇ ਅੱਠ ਸੂਟ ਦੇਣੇ ਆ।
ਠੀਕ ਹੈ ਜੀ।
ਚੈਲੰਜ ਇੱਕ ਸੌ ਪੱਚੀ ਰੁਪਏ ਦੇ ਵਿੱਚ ਫਿਓਨਾ ਸਿਲਕ। ਹਰੇਕ ਚੀਜ਼ ਦਾ ਜਵਾਬ ਆ, ਹਰੇਕ ਚੀਜ਼ ਦਾ ਰੇਟ ਦਾ ਤੋੜ ਆ। ਇੱਥੇ ਬੈਠੇ ਆ, ਜੇ ਫਰਕ ਕੱਢ ਦਿਓਗੇ, ਫਰਕ ਨਹੀਂ ਨਿਕਲੂਗਾ। ਜਿੱਥੇ ਹੋਲਸੇਲ ਕਹਿਤਾ ਖੜ ਗਏ ਥੰਮ ਬਣ ਕੇ, ਪੰਜੀ ਦਾ ਫਰਕ ਨਹੀਂ ਹੋਣ ਦਿੰਦੇ। ਛੱਬੀ ਰੁਪਏ ਲਾਲਾ ਲਾਲਾ ਕਰਾਤੀ, ਹਾਲਾਤ ਹਰਾ ਪੰਜਾਬ। ਛੱਬੀ ਰੁਪਏ ਫੁੱਲ ਵੈਲ ਬਿਮਲ ਗੋਲਡ ਦੀ, ਜਿੰਨੀ ਮਰਜ਼ੀ ਅੱਜ ਵੀ ਦੇਈ ਜਾਂਦੇ ਆ, ਗੋਦਾਮ ਭਰੇ ਪਏ ਨੇ, ਲੋਕ ਸੌ ਸੌ ਥਾਣ ਚੱਕੀ ਜਾਂਦੇ ਆ ਦੁਕਾਨ ਤੇ ਆ ਕੇ। ਆਫਰ ਲਿਮਟਿਡ ਟਾਈਮ ਵਾਸਤੇ, ਜਿੰਨਾ ਅੰਦਰ ਮਾਲ ਪਿਆ ਉਹੀ ਦੇਵਾਂਗੇ, ਕਿਉਂਕਿ ਕੰਪਲੇਂਟਾਂ ਬਹੁਤ ਪੈ ਗਈਆਂ। ਜਿਹੜੇ ਦੁਕਾਨਦਾਰ ਹੋਲਸੇਲ 'ਚ ਇਕੱਤੀ ਰੁਪਏ ਮੀਟਰ ਵੇਚਦੇ ਸੀ ਨਾ, ਬੱਤੀ ਰੁਪਏ ਮੀਟਰ ਵੇਚਦੇ ਸੀਗੇ, ਸਭ ਦੇ ਫੋਨ ਖੜਕੀ ਜਾਂਦੇ ਆ। ਉਹ ਕਹਿੰਦੇ ਭਦੌੜਾ ਤੁਸੀਂ ਕੀ ਕਰਤਾ? ਮੈਂ ਕਿਹਾ ਅਸੀਂ ਕੀ ਕਰਨਾਗਾ, ਸਾਢੇ ਪੱਚੀ ਆਈਏ, ਛੱਬੀ ਲਾਤੀ, ਅਸੀਂ ਕੀ ਕੀਤਾਗਾ? ਕੋਈ ਠੱਗੀ ਮਾਰੀ ਕਿਸੇ ਨਾਲ? ਛੱਬੀ ਮੀਟਰ ਦਵਾਂਗੇ ਦਵਾਂਗੇ, ਉਹੀ ਫੁੱਲ ਵੈਲਾ। ਜਿਹੜੇ ਦੁਕਾਨਦਾਰ ਕਹਿੰਦੇ ਨਹੀਂ ਤਾਂ ਹੋਰ ਕੁਆਲਿਟੀ ਹੂ, ਆਏ ਹੂ, ਜੇ ਹੂ, ਕੱਖ ਨਹੀਂ ਹੈਗਾ। ਉਹੀ ਤੁਹਾਨੂੰ ਇਕੱਤੀ ਰੁਪਏ ਬੱਤੀ ਰੁਪਏ ਮੜੀ ਜਾਂਦੇ ਆ, ਜਿਹੜੀ ਅਸੀਂ ਛੱਬੀ ਰੁਪਏ ਚਕਾਈ ਜਾਂਦੇ ਆ ਫੁੱਲ ਵੈਲ ਬਿਮਲ ਗੋਲਡ ਦੀ। ਹੁਣ ਆ ਗਈ ਏਕੇ ਟੈਕਸ ਦੀ ਪੈਰਿਸ ਬਿਊਟੀ, ਅੱਜ ਵੀ ਰੇਟ ਦੋ ਸੌ ਪਚਾਸੀ ਰੁਪਏ ਬੰਦੇ ਮਨ ਥਾਣ ਦਾ ਰੇਟ ਉਹਨੇ ਕਿੱਥੇ ਕਿੱਥੇ ਮਾਰੇ। ਏਕੇ ਟੈਕਸ ਦੀ B M W ਤਿੰਨ ਸੌ ਪਚਾਸੀ, ਏਕੇ ਟੈਕਸ ਦੀ ਪ੍ਰਿੰਸੈਸ ਕਲੈਕਸ਼ਨ ਪੰਜ ਸੌ ਪਚਾਸੀ। ਐਟਮਾਂ ਦੇ ਧਮਾਕੇ ਹੋਣ ਜਾ ਰਹੇ ਆ, ਬੜੇ ਤਕੜੇ ਧਮਾਕੇ ਹੋਣੇ ਆ, ਤਿਆਰ ਹੋ ਜਾਓ। ਕਹਿ ਦੇ ਹਰਪਨ ਭਰਾਵਾਂ ਨੂੰ
ਤੇ ਹੋ ਜਾਓ ਤਿਆਰ ਭੈਣੋ ਤੇ ਭਰਾਵੋ, ਤੇ ਆ ਜਾਓ Pandta Di Hatti ਤੇ।
ਆ ਤਾਂ ਜਾਣਗੇ। ਐਟਮਾਂ ਦਿਖਾ ਮੜੀਆਂ ਜੀਆਂ ਆ ਵੀ ਦੱਸ ਮਾੜਾ ਜਿਹਾ ਦੁਪੱਟਾ ਸੌ ਦੇ ਵਿੱਚ ਨਾ ਪੈਣਾ ਨੇ, ਕਿੰਨੇ ਦਾ ਲਾਵਾਂਗੇ ਹੋਲਸੇਲ ਚ? ਦੱਸ ਮਾੜਾ ਜਿਹਾ। ਖੋਲਣ ਦੀ ਲੋੜ ਨਹੀਂ, ਖੋਲਣ ਦੀ ਲੋੜ ਨਹੀਂ, ਖੋਲਣ ਦੀ ਲੋੜ ਨਹੀਂ।
ਪੈਂਹਠ ਰੁਪਏ ਦਾ ਲਾ ਦਈਏ ਜੀ, ਪੈਂਹਠ ਦਾ ਲਾ ਦਈਏ, ਪੈਂਹਠ ਦਾ।
ਲਾ ਪੈਂਟ ਚਕਾ ਚਕਾ ਚਕਾ,
ਆ ਪੈਂਹਠ ਰੁਪਏ ਦਾ ਦੁਪੱਟਾ ਹੈਗਾ ਜੀ, ਪੈਂਹਠ ਰੁਪਏ ਦਾ।
ਆ ਬਰੋਸ਼ਾ ਚਕਾ, ਆ ਵੀ ਚਕਾ, ਗੋਲੀ ਵੀ ਚਕਾ, ਆ ਲਾ ਬਰੋਸ਼ਾ ਚਕਾ ਮਾੜਾ ਜਿਹਾ।
ਅਠੱਤੀ ਰੁਪਏ ਦੀ ਜੀ।
ਆਇਆ ਤੂੰ ਵੀ ਨੇੜੇ ਆਇਆ ਮੈਦਾਨ 'ਚ। ਅਠੱਤੀ ਰੁਪਏ, ਤਿੰਨ ਸੌ ਅੱਸੀ ਦਾ ਪੈਕਟ,
ਆ ਅਠੱਤੀ ਰੁਪਏ, ਅਠੱਤੀ ਰੁਪਏ ਜੀ।
ਬਰੋਸ਼ਾ ਇੱਕ ਸੌ ਅੱਸੀ ਰੁਪਏ ਚ ਪਈ ਆਪਾਂ ਨੂੰ, ਇੱਕ ਸੌ
ਬਰੋਸ਼ਾ ਇੱਕ ਸੌ ਅੱਸੀ।
ਆਹ ਦੇਖੋ
ਆਰ ਗੰਡੀ ਦਾ, ਆਰ ਗੰਡੀ, ਆਰ ਗੰਡੀ।
ਅੱਸੀ ਰੁਪਏ ਚ।
ਆਰਗੰਡੀ ਦੀ ਪੂਰੀ ਵੱਡੀ ਦੁਪੱਟਾ ਗਾ। ਲਓ ਜੀ, ਚਾਰ ਸੌ ਪੱਚੀ ਰੁਪਏ ਦਾ ਸੈੱਟ, ਪੰਜ ਪੀਸ ਆ।
ਚਾਰ ਸੌ ਪੱਚੀ ਰੁਪਏ ਜੀ।
ਆਹ ਲੈ ਬਾਗ ਦਿਖਾਓ, ਬਿਨਾਂ ਵਰਕ ਕਿੱਥੇ ਆ?
ਇੱਕ ਆ ਚੀਜ਼ ਮਿਲ ਜੂ ਦੋ ਸੌ ਪਚਾਨਵੇਂ ਰੁਪਏ ਚ।
ਆ ਦੱਸ ਬਾਗ ਆ। ਮੇਰੇ ਸੋਹਣੇ ਪੁੱਤ ਨੇ ਨਾ ਮੇਰੀ ਵੀਡੀਓ ਤਾਂ ਪਾਈ ਹੋਈ ਸੀ ਕਿ ਤਿੰਨ ਸੌ ਪਝੱਤਰ ਜਾਂ ਤਿੰਨ ਸੌ ਪੱਚੀ ਚਕਾ ਦੇ ਦੁਕਾਨਦਾਰਾਂ ਨੂੰ। ਮੈਂ ਚਕਾ ਦੇ ਚਕਾ ਦੇ, ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ। ਇਹ ਤਿੰਨ ਸੌ ਪਝੱਤਰ ਵਿੱਚ ਬਾਗ ਆ, ਪੰਜ ਸੌ ਦੇ ਵਿੱਚ ਹੀ ਚੱਲੋ, ਤਿੰਨ ਸੌ ਪਝੱਤਰ ਰੁਪਏ ਦਾ। ਆ ਲਓ, ਤਿੰਨ ਸੌ ਪਝੱਤਰ ਰੁਪਏ ਦੇ ਵਿੱਚ ਬਾਗ, ਜਿੰਨੇ ਮਰਜ਼ੀ ਲੈ ਜਾਓ। ਮਤਲਬ ਫਾਇਦੇ ਕਰਾਂਗੇ, ਧਾਰ ਕੇ ਕਰਾਂਗੇ, ਖੜਕਾ ਕੇ ਕਰਾਂਗੇ। ਬਸ ਰਸ਼ ਵਾਲਾ ਤਾਂ ਨਹੀਂ ਵੀਡੀਓ ਪੈ ਰਹੀ, ਖੜਕੇ ਦੜਕੇ ਫੁੱਲ ਕਰਕੇ ਰੱਖਣੇ ਆ।
ਤੇ ਇੱਕ ਆਹ ਲੱਡੂ ਦਿਖਾ ਦਈਏ ਜੀ, ਪੰਜਾਹ ਪੰਜਾਹ ਰੁਪਏ ਚ ਲੱਡੂ ਜੀ,
ਪੰਜਾਹ ਰੁਪਏ
ਆਹ
ਲੱਡੂ
ਓਏ, ਪੰਜਾਹ ਨਹੀਂ ਯਾਰ, ਪੰਜਾਹ ਨਹੀਂ, ਪੰਜਾਹ ਨਹੀਂ, ਪੰਜਾਹ ਨਹੀਂ ਯਾਰ, ਉਣੰਜਾ ਰੁਪਏ,
ਦਿਖਾ ਦਿਓ ਜੀ।
ਉਣੰਜਾ ਰੁਪਏ, ਉਣੰਜਾ ਰੁਪਏ,
ਉਣੰਜਾ ਰੁਪਏ, ਉਣੰਜਾ ਰੁਪਏ।
ਇੱਕ ਆਈਟਮ ਦਿਖਾਇਓ ਜੀ।
ਆਏ ਹਾਏ, ਅੱਜ ਫੇਰ ਲੈ ਪਿਆ ਮਾਲ। ਬੜੇ ਲੋਕ ਪੰਜ ਸੌ ਵਿੱਚ ਜਾਂਦੇ। ਹੁਣ ਮੜਾ ਚੁੰਨੀ ਖੋਲਾ ਆ। ਰਿਆਉਣ ਆ ਜੀ, ਰਿਆਉਣ, ਰਿਆਉਣ ਦੀ ਕੁੜਤੀ ਜੇ ਕੋਈ ਮਾਈ ਦਾ ਲਾਲ ਦੇ ਦੇ ਇਸ ਭਾਅ ਜਿਹੜਾ ਹੁਣ ਕੱਢਣ ਲੱਗੇ ਆਪਾਂ ਬੈਠੇ ਆ, ਸਾਰੇ ਪੰਜਾਬ ਦਾ ਚੈਲੰਜ ਆ। ਆ ਲਓ, ਰਿਆਉਣ ਦੀ ਕੁੜਤੀ, ਨਾਲ ਦੁਪੱਟਾ ਆ ਗਿਆ ਨਾਜ਼ਰੀਨ ਦਾ। ਪੰਜ ਸੌ ਨੂੰ ਸੇਲਾਂ ਲਵਾ ਦੇਣੀਆਂ ਸਾਰੇ ਦੁਕਾਨਦਾਰਾਂ ਦੀਆਂ। ਤਿੰਨ ਸੌ ਪੱਚੀ ਰੁਪਏ, ਮੈਂ ਕਹਿੰਦਾ ਤਿੰਨ ਸੌ ਪੱਚੀ
ਤਿੰਨ ਸੌ ਪੱਚੀ ਜੀ।
ਪੱਚੀ ਜੀ।
ਜੇ ਕੋਈ ਦੇ ਦੇਣਾ ਸਾਨੂੰ ਫੜ ਜਾ ਕੇ ਮਿਲ ਗਿਆ। ਤਿੰਨ ਸੌ ਪੱਚੀ ਰਿਆਉਣ ਦੀ ਕੁੜਤੀ, ਕਾਟਨ ਦੀ ਸਲਵਾਰ, ਨਾਲ ਦੁਪੱਟਾ ਨਾਜ਼ਰੀਨ, ਟਾਈ ਐਂਡ ਡਾਈ, ਤਿੰਨ ਸੌ ਪੱਚੀ। ਇਹ
ਤੇ ਇੱਕ ਉਹ ਵੀ ਦੱਸ ਦਿਓ ਜੀ ਮਾੜਾ ਵੀ ਕੱਲ ਦਾ ਰੇਟ ਕੱਲ ਸੀਗਾ, ਵੀ ਅੱਜ ਦਾ ਰੇਟ।
ਜਿਹੜੇ ਰੇਟ ਵੇਚਦੇ ਵੇਚਤੇ, ਪਤਾ ਗੱਲ ਕੀ ਆ, ਇਹ ਨਹੀਂ ਰੇਟ ਆ।
ਹਾਂ,
ਅਸੀਂ ਕੰਪਨੀਆਂ ਲੜ ਭਿੜ ਕੇ ਲੜ ਭਿੜ ਕੇ ਮਾਲ ਲੈਂਦੇ ਆ ਤੁਹਾਡੇ ਵਾਸਤੇ। ਜਦੋਂ ਅਸੀਂ ਸੌ ਪੀਸ ਚੱਕਦੇ ਆ ਉਦੋਂ ਹੋਰ ਨਿਕਲਦਾ, ਹਜ਼ਾਰ ਚੱਕਦੇ ਹੋਰ ਰੇਟ ਨਿਕਲਦਾ, ਜਦੋਂ ਪੰਜ ਹਜ਼ਾਰ ਪੀਸ ਚੱਕਦੇ ਹੋਰ ਰੇਟ ਨਿਕਲਦਾ। ਹੁਣ ਆਹ ਮਾਲ ਆ ਪਿਓਰ ਕਾਟਨ, ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹੀ ਜਾਂਦਾ, ਦੋ ਸੌ ਪਚਾਨਵੇਂ ਰੁਪਏ ਦੇ ਵਿੱਚ, ਨਾਲ ਦੁਪੱਟਾ ਕਾਟਨ ਦਾਗਾ। ਲੋਕ ਨਾ ਅਸਲੇ ਟਾਂਕੇ 'ਚ ਪੱਟ ਕੇ ਖੋਲ ਕੇ ਦਿਖਾ ਦਿੰਦੇ ਵੀ ਲਓ ਜੀ ਪੰਜ ਸੌ ਰੁਪਏ ਦਾ, ਨਹੀਂ ਕੁਛ ਨਹੀਂ ਹੈਗਾ, ਉਹੀ ਕੁਛ ਹੀ ਆ। ਲਓ ਜੀ, ਨਾਲ ਦੁਪੱਟਾ ਕਾਟਨ ਦਾ, ਵੇਚ ਲਓ ਪੰਜ ਸੌ ਦਾ, ਜਿੰਨਾ ਮਰਜ਼ੀ ਵੇਚ ਲਓ, ਦੋ ਸੌ ਪਚਾਨਵੇਂ ਲਾ ਕੇ ਦਊਂਗਾ।
ਕਾ ਪਾਕਿਸਤਾਨੀ ਕੋਟਨ ਅੱਠ ਅੱਠ ਸੌ ਰੁਪਏ।
ਇਹ ਖੜ ਜਾ, ਖੜ ਜਾ, ਖੜ ਜਾ, ਖੜ ਜਾ, ਇਹਦਾ ਧਮਾਕਾ ਵਾਲਾ ਵੱਡਾ ਕਰਨਾ ਅੱਜ ਨਾ ਦਿਖਾ, ਇਹਦਾ ਪੁਰਾਣੇ ਰੇਟ ਚੱਲੀ ਜਾਣ ਦੇ। ਬੋਰੇ ਆਏ ਪਏ ਨੇ, ਬੋਰੇ ਆਏ ਪਏ ਨੇ ਸੋਹਣਿਆ, ਸਰਪ੍ਰਾਈਜ਼ ਕੁਛ ਤਾਂ ਰੱਖ ਲਾ, ਚੀਕ ਨਾ ਪਵਾਈ ਫੇਰ ਗਿਓ।
ਠੀਕ ਹੈ ਜੀ, ਠੀਕ ਹੈ।
ਦਸ ਪਾਰਸਲ ਕੱਲੀ ਪਾਕਿਸਤਾਨੀ ਲੈ ਕੇ ਆਏ ਆ, ਠੀਕ ਹੈ, ਸਪੈਸ਼ਲ ਸੂਰਤ ਤੋਂ ਮਾਲ ਮੰਗਾਇਆ, ਡਾਇਰੈਕਟ ਮਾਲ ਮੰਗਾਇਆ। ਐਸੇ ਰੇਟ ਕੱਢ ਦੇਣੇ ਆ, ਜਿਹੜਾ ਪਹਿਲਾਂ ਮਾਲ ਪੇ ਵੇਚਾਂਗੇ, ਇਹ ਵੇਚ ਲਾ, ਫਿਰ ਗਾਹਕ ਲੜਦੇ ਆ। ਆਪਾਂ ਹੁਣ ਗਾਹਕਾਂ ਨੂੰ ਚੀਜ਼ ਚਕਾਈ ਜਾਂਦੇ, ਮਾਲ ਪਿਆ ਬੋਰੇ ਖੋਲਣੇ ਨਹੀਂ ਹੈਗੇ ਅਜੇ। ਇੱਕ ਨਾ ਧਮਾਕਾ ਅੱਜ ਕਰਨਾ, ਆਹ ਤਾਂ ਕਰ ਦਿਓ, ਆਹ ਤਾਂ ਕਰ ਦਿਓ, ਮੁੜ ਕੇ ਲੋਕ ਵੀਡੀਓ ਬਣ ਛੱਡ ਦਿੰਦੇ ਆ ਜਦੋਂ ਅਸੀਂ ਮੈਂ ਧਮਾਕੇ ਕਰ ਦਿੰਦੇ ਆ। ਆਹ ਲੈ ਸੋਲੋ ਮਾਡਲ ਵਾਲੇ ਪੀਸ, ਠੀਕ ਹੈ ਜੀ। ਜੇ ਕਿਸੇ ਦੇ ਦਮ ਹੈਗਾ ਮਾਈ ਦੇ ਲਾਲਚ ਬਰਾਬਰ ਵੀਡੀਓ ਪਾਇਓ। ਆਹ ਲਓ ਜੀ,
ਇੱਕ ਮਾੜਾ ਐਂ ਦੱਸ ਦਿਓ ਜੀ, ਇਹ ਕਾਪੀ ਨਹੀਂ ਹੈਗਾ।
ਲਾ ਕਾਪੀ ਲਾ ਦੱਸ ਸਾਲਿਓ, ਪੈਂਤੀ ਸਾਲ ਹੋ ਗਏ ਕੰਮ ਕਰਦੇ ਨੂੰ ਸਾਨੂੰ ਇਸ ਕੰਮਾਂ 'ਚ ਪਏ ਹੋਏ ਨੂੰ, ਕਾਪੀਆਂ ਕਰਾਂਗੇ ਜਾਂ ਕੰਮ ਕਰੋ ਤੁਸੀਂ। ਛੇ ਸੌ ਨੜਿਨਵੇਂ ਦਾ ਸਿੰਗਲ ਪੀਸ, ਤੇਰਾਂ ਸੌ ਦੇ ਦੋ, ਜਿਹਨੇ ਦਸ ਲੈਣੇ ਆ ਦੱਸੀ ਮਾੜਾ ਰੇਟ ਸਹੀ ਦੱਸੇਗਾ।
ਤੁਸੀਂ ਵੀ ਦੱਸ ਦਿਓ।
ਛੇ ਸੌ ਪੱਚੀ ਰੁਪਏ, ਬਾਰਾਂ ਸੌ ਪੰਜਾਹ ਦੇ ਦਸ, ਜਿਹਨੇ ਵੀਹ ਲੈਣੇ ਆ ਪੰਜ ਸੌ ਅਠਾਨਵੇਂ ਰੁਪਏ। ਤੇ ਹਾਂ
ਜੇ ਵੇਚਿਆ ਨਹੀਂ ਜਾਂਦਾ ਸਸਤਾ, ਕਾਪੀ ਨਾ ਕੋ।
ਨਾ ਨਾ ਮਾੜਾ ਨਾ ਕਹੋ, ਇਹ ਕੀ ਆ ਮਾੜਾ ਕਿ ਕਿਵੇਂ ਹੋਊਗਾ? ਇਹ ਕੰਮ ਨਹੀਂ ਹੁੰਦਾ। ਜਿਹਨੇ ਹੰਡਾਇਆ ਨਾ ਭੈਣਾਂ ਲੈ ਕੇ ਆਉਂਦੀਆਂ। ਇੱਕ ਹੋਰ ਆਫਰ ਦੇਣ ਲੱਗਿਆ, ਦੇ ਦੇ ਇੱਕ ਆਫਰ ਹੋਰ।
ਦੇ ਦਿਓ ਜੀ।
ਜਿਹੜੇ ਵੀ ਦੁਕਾਨਦਾਰ ਤੀਹ ਪੀਸ ਲੈਣਗੇ ਜਾਂ ਤੀਹ ਤੋਂ ਵੱਧ ਲੈਣਗੇ, ਲੈ ਚੈਲੰਜ ਕਰਤਾ, ਪੰਜ ਸੌ ਪਚੱਤਰ ਚਕਾ ਦੀ ਯਾਰ, ਬਿਨਾਂ ਪੁੱਛੇ ਚਕਾ ਦੀ ਤੀਹ ਪੀਸਾਂ ਤੋਂ ਵੱਧ ਚੈਲੰਜ ਆ।
ਪੰਜ ਸੌ ਪਝੱਤਰ ਜੀ, ਪੰਜ ਸੌ ਪਝੱਤਰ ਚ ਜੀ ਤੀਹ ਪੀਸ।
ਸਾਰੇ ਮਸਲੀਨ ਦੇ ਆ, ਮੈਂ ਕਹਿੰਦਾ ਬੋਰੇ ਆ ਗਏ ਭਰ ਕੇ, ਇੱਕ ਨਾਲ ਦੇ ਸੌ ਸੌ ਪੀਸ ਮੈਂ ਬੋਰੇ ਵੀਡੀਓ ਪਾ ਦੇ, ਬੋਰੇ ਵੀਡੀਓ ਬੰਦ ਦੀ ਜਿਹੜਾ ਪਿਆ ਚਾਲੀ ਬੋਰੇ ਨੇ ਕੱਲ ਸਾਰੇ ਦਿਖਾ ਦੇ ਸਾਨੂੰ, ਫੁੱਲ ਸੋਲ ਪੀਸ ਮੰਗਾਏ ਆ।
ਠੀਕ ਹੈ ਜੀ, ਹਾਂਜੀ ਠੀਕ ਹੈ
ਜਿਹੜੇ ਵੀ ਦੁਕਾਨਦਾਰ ਕਹਿੰਦੇ ਸਾਨੂੰ ਆਏ ਸਾਨੂੰ ਛੇ ਸੌ ਪੱਚੀ ਦਾ ਮਿਲੀ ਜਾਂਦਾ, ਮੈਂ ਕਹਿੰਦਾ ਜੀ ਤੁਸੀਂ ਸੌ ਸੌ ਪੀਸ ਲਿਆਉਣਾ ਛੇ ਸੌ ਪੱਚੀ ਨੂੰ, ਅਸੀਂ ਆਫਰ ਦਿੰਨੇ ਆ। ਸਿੰਗਲ ਪੀਸ ਛੇ ਸੌ ਨੜਿਨਵੇਂ, ਦੋ ਤੇਰਾਂ ਸੌ ਦੇ, ਦਸ ਲੈਣੇ ਛੇ ਸੌ ਪੱਚੀ, ਵੀਹ ਲੈਣੇ ਆ ਪੰਜ ਸੌ ਅਠਾਨਵੇਂ, ਜੇ ਤੀਹ ਜਾਂ ਤੀਹ ਤੋਂ ਵੱਧ ਲਾਉਂਗੇ ਪੰਜ ਸੌ ਪਝੱਤਰ। ਲੈ ਛੋਟੇ ਬਾਈ ਚੈਲੰਜ ਹੋ ਗਿਆ, ਆ ਜਾ ਫਿਰ, ਆ ਜਾ ਵੀ ਆ ਜਾ।
ਇੱਕ ਆਹ ਟਾਈਮ ਦਾ ਜੀ,
ਜਿਵੇਂ ਅਰਜਨ ਕਹਿੰਦਾ ਹੁੰਦਾ ਵੀ ਧੌਣ ਲੈ ਜੇ ਐਨਕ ਲੈਣੀ ਚਾਹੀਦੀ, ਉਹੀ ਗੱਲ ਆ, ਸਾਡੀ ਮੜਕ ਨਹੀਂ ਜਾਂਦੀ, ਧੌਣ ਲੈ ਜੂ ਮੜਕ ਨਹੀਂ ਜਾਂਦੀ।
ਗੁਰੀ, ਇੱਕ ਇਹ ਚੋਂ ਸਲਵਾਰ ਵਰਕ ਵਾਲਾ ਵੀ ਦਿਖਾ ਦੇ।
ਆ ਲੈ ਬਈ ਇਧਰ ਆ ਜਾ। ਟਾਈ ਐਂਡ ਡਾਈ ਘੇਰੇ ਦੇ ਪੱਟੀ, ਦੁਪੱਟੇ ਦੇ ਪੱਟੀ, ਚੈਲੰਜ ਕਰਤਾ, ਖੜਕਾ ਦਾ ਕੰਮ। ਸਿੰਗਲ ਦਾ ਪੰਜ ਸੌ ਦੇ ਜਾਂ ਦੋ ਨੌ ਸੌ ਦੇ ਆ। ਜੇਕਰ ਸੈੱਟ ਵਾਈਜ਼ ਮਾਲ ਲੈਣਾਗਾ, ਠੀਕ ਹੈ ਜੀ, ਚਾਰ ਸੌ, ਚਾਰ ਸੌ ਦੇ ਇੱਕ ਵੀ ਘੱਟ ਲਵਾਂਗੇ, ਤਿੰਨ ਸੌ ਨੜਿਨਵੇਂ ਲਵਾਂਗੇ। ਸਾਡਾ ਤਾਂ ਤਿੰਨ ਸੌ ਨੜਿਨਵੇਂ ਹੁੰਦਾ। ਲਓ ਜੀ ਤਿੰਨ ਸੌ ਨੜਿਨਵੇਂ ਟਾਈ ਐਂਡ ਡਾਈ, ਠੀਕ ਹੈ ਜੀ, ਖੜਕਾ ਦਾ ਕੰਮ। ਸਲਵਾਰ ਵਰਕ ਚਾਰ ਸੌ ਪੱਚੀ, ਲਓ ਜੀ tie and dye salwar work ਚਾਰ ਸੌ ਪੱਚੀ। ਬਾਕੀ ਨਾ ਧਮਾਕੇ ਦਾ ਹਜੇ ਤਾਂ ਕੁਛ ਨਹੀਂ, ਇਹਦਾ ਕੁਛ ਨਹੀਂ ਹਜੇ ਤਾਂ ਐਡੇ ਤਕੜੇ ਧਮਾਕੇ ਕਰਨੇ ਆ ਨਾ, ਹਿਲਾ ਦਿਆਂਗੇ ਢਾਂਚਾ ਮਾਂਚਾ, ਸੋਚਾਂ 'ਚ ਪਾ ਦਿਆਂਗੇ। ਚੱਕ ਲਓ ਕੈਲਕੂਲੇਟਰ ਵੀ ਕਿਵੇਂ ਦੇਈ ਜਾਂਦੇ ਆ, ਸਾਨੂੰ ਤਾਂ ਆਇਆ ਨਹੀਂ। ਅੱਛਾ ਕੀ ਵਾਈਟ ਸੂਟ ਜਾ, ਸਾਨੂੰ ਤਾਂ ਆਇਆ ਨਹੀਂ, ਇਹ ਲੋ ਇਸ ਭਾਜੀ ਵਿੱਚ ਹੀ ਜਾਂਦੇ ਆ। ਆਹ ਚੀਜ਼ਾਂ ਹੁੰਦੀਆਂ ਆ, ਸੋਲੋ ਪੀਸ ਆ, ਘੈਂਟ ਗੱਲ ਦੱਸੋ ਮਾੜਾ ਕਾਪੀ ਕਿਹੜਾ ਕਿੱਥੋਂ ਕਾਪੀ ਲੱਗਦਾ। ਇਧਰ ਮੜਾ ਮਾਰ ਪੁੱਤ ਕੈਮਰਾ। ਆਹ ਸਾਰਾ ਹੈਂਡ ਦਾ ਕੰਮ ਕੀਤਾ ਹੋਇਆ, ਠੀਕ ਹੈ, ਪਿਓਰ ਮਸਲੀਨ ਲੱਗੀ ਆ। ਬਾਜੂ ਵੀ ਦਿਖਾ ਪੁੱਤ, ਦਿਖਾ ਬਾਜੂ ਮਾੜੇ ਜਿਹੇ। ਹੈ ਕਮਲੇ ਲੋਕ ਸਾਰੇ, ਕਮਲੀਆਂ ਗੱਲਾਂ। ਬਾਜੂ ਕੱਢੇ ਹੋਏ ਨੇ, ਟੋਟਲ ਹੈਂਡ ਦਾ ਕੰਮ ਕੀਤਾ ਹੋਊਗਾ, ਦੁਪੱਟਾ ਮਸਲੀਨ ਦਾ। ਇਹ ਸਾਰੇ ਡਿਜ਼ਾਈਨ ਨਾ ਭਾਰੇ ਭਾਰੇ ਵਿੱਚ ਹੀ ਜਾਣੇ ਆ। ਛੇ ਸੌ ਨੜਿਨਵੇਂ ਇੱਕ, ਤੇਰਾਂ ਸੌ ਦੋ, ਛੇ ਸੌ ਪੱਚੀ ਦਸ ਪੀਸ, ਪੰਜ ਸੌ ਅਠਾਨਵੇਂ ਵੀਹ ਪੀਸ ਤੇ ਪੰਜ ਸੌ ਪਝੱਤਰ ਤੀਹ ਪੀਸ। ਚੈਲੰਜ ਹੋ ਗਿਆ, ਜਿੰਨਾ ਮਰਜ਼ੀ ਮਾਲ ਚੱਕ ਲਿਓ, ਠੀਕ ਹੈ ਜੀ, ਖੰਗਣ ਨਹੀਂ ਦਿੰਦੇ ਕਿਸੇ ਨੂੰ। ਹੋਰ ਦਿਖਾ ਦਿਓ ਕੁਛ ਹੋਣਾ।
ਇੱਕ ਆਹ ਦੇਖੋ ਜੀ,
ਇੱਕ ਟੈਰੀ ਕਾਰਡ ਨਹੀਂ ਬਣਾ, ਟੈਰੀ ਕਾਰਡ ਯਾਰ,
ਪੈਂਟਡ ਕਮੀਜ਼ ਆ ਗਿਆ।
ਟੈਰੀਗਾਰਡ ਪੰਜ ਲੱਖ ਰੁਪਏ ਨਾਮ।
ਟੈਰੀਕਾਟ ਕਿਹੜਾ ਕੱਪੜਾ ਹੁੰਦਾ ਜੀ?
ਮੈਂ ਕਹਿੰਦਾ ਜੀ ਜਿਹੀ ਸ਼ਕਲ ਹੋਈ ਜਿਹੀ ਬੂਥੀ ਹੋਈ ਗੱਲ, ਜੇ ਟੈਰੀਗਾਰਡ ਹੋਊਗਾ ਤਾਂ ਪੰਜ ਲੱਖ ਰੁਪਏ ਨਾਮ ਦੋ। ਪਿਓਰ ਲੀਜੀ ਵੀਜੀ ਆ, ਸ਼ਰਤ ਲਾ ਲਾ ਛੋਟੇ ਭਾਈ ਪੰਜ ਲੱਖ ਦੀ। ਚੱਲ ਤੂੰ ਲੱਖ ਦੇ ਦੀ, ਮੈਂ ਪੰਜ ਲੱਖ ਦੇ ਦੂੰ ਜੇ ਮੈਂ ਹਾਰ ਗਿਆ। ਐ ਠੀਕ ਆ?
ਇਹ ਠੀਕ ਹੈ ਜੀ।
ਤੂੰ ਮਤਲਬ ਕਿ ਜਿੱਤ ਗਿਆ ਤਾਂ ਪੰਜ ਲੱਖ ਲੈਣੀ, ਮੈਂ ਜਿੱਤ ਗਿਆ ਮੈਂ ਲੱਖ ਹੀ ਲਊਂ। ਟੈਰੀਗਾਰਡ ਸਾਬਤ ਕਰ ਦੇ ਉਹਨੂੰ। ਆ ਲਓ ਪਿਓਰ ਲੀਜੀ ਵੀਜੀ। ਜਦੋਂ ਨਾ ਮੁਕਾਬਲੇ ਨਹੀਂ ਹੁੰਦੇ ਫਿਰ ਇਲਜ਼ਾਮ ਲੱਗਦੇ ਆ ਮਿੱਤਰੋ, ਕਹਿੰਦੇ ਵੀ ਇਹ ਤਾਂ ਘਟੀਆ ਵੇਚਦੇ ਆ, ਆਏ ਆ। ਮੁਕਾਬਲੇ ਕਿੱਥੇ ਹੁੰਦੇ ਆ? ਇੱਧਰ ਚੱਕ ਮਾੜਾ ਜਿਹਾ। ਮਸਲੀਨ ਦਾ ਦੁਪੱਟਾ, ਲੀਜੀ ਵੀਜੀ ਦਾ ਸੂਟ, ਸਾਰੀ ਫੁੱਲ ਵੱਡਾ ਫੁੱਲ ਕਢਾਈ ਕੀਤੀ ਹੋਈ, ਚਾਰ ਸੌ ਪੱਚੀ ਚ ਚੁਕਾ ਰਿਹਾਗਾ। ਹੁਣ ਜਿਹਨੇ ਵੇਚਣਾ ਛੇ ਸੌ, ਸੱਤ ਸੌ, ਅੱਠ ਸੌ, ਉਹ ਤੈਨੂੰ ਟੈਰੀਗਾਰਡ ਕਹੂਗਾ, ਠੀਕ ਹੈ? ਤੇ ਜਿਹਨੇ ਜਿਹੜੇ ਆਪਣਾ ਖਰੀਦਦੀਆਂ ਵੇਚਦੀਆਂ, ਲੋ ਕੱਪੜਾ ਮਲਾਈ ਆ, ਮਲਾਈ ਪਿਓਰ ਲੀਜੀ ਵੀਜੀ ਆ। ਪੰਜ ਪੰਜ ਲੱਖ ਦੀ ਸ਼ਰਤ ਨਾਲ ਸਾਬਤ ਕਰ ਦੋ। ਟੈਰੀਗਾਰਡ ਕਹਿੰਦਾ ਜੀ, ਆਹ ਲੋ ਟੈਰੀਗਾਰਡ ਕਹਿੰਦੇ ਸੀ। ਅੱਛਾ ਬੋਲਾਂ
ਹਾਂ ਹਾਂ ਟੈਰੀਕਾਟ।
ਟੈਰੀਗਾਰਡ ਕਹਿੰਦੇ ਸੀ ਜੀ।
ਇਹਨੂੰ ਦੱਸਦੇ ਆ ਟੈਰੀਗਾਰਡ ਕੀ ਹੁੰਦਾਗਾ। ਲਓ ਜੀ ਚਾਰ ਸੌ ਪੱਚੀ ਪਿਓਰ ਹੋਲਸੇਲ ਕੁੜਤੇ ਜਾਮੇ ਮੈਂ ਕਹਿੰਦਾ ਧਮਾਕੇ।
ਇੱਧਰ ਕਰਦੀ। ਇਹ ਬੜਾ ਰੌਲਾ ਪਾਇਆ ਸੀ, ਬ੍ਰਾਂਡਡ ਬ੍ਰਾਂਡਡ ਕਹਿ ਕੇ ਮਹਿੰਗੇ ਵੇਚੀ ਜਾਂਦੇ ਜੀ। ਬੜਾ ਦੱਸੋ ਰੇਟ ਕੀ ਹੈ ਇਹਨਾਂ ਦਾ।
ਓਏ ਬ੍ਰਾਂਡ ਸਾਰੇ ਬ੍ਰਾਂਡ ਹੁੰਦੇ ਆ, ਹਰ ਬੰਦਾ ਕਹਿੰਦਾ ਮੇਰਾ ਬ੍ਰਾਂਡ ਹੀ ਆ, ਠੀਕ ਆ। ਹੁਣ ਬ੍ਰਾਂਡ ਹੀ ਹੁੰਦੇ ਆ, ਹੁਣ ਕੋਈ ਦੱਸ ਕੋਈ ਘਰੇ ਦਾ ਬਣਾਉਣੀ ਆ ਕੱਪੜਾ ਵੀ ਘਰੇ ਬਣਦਾ?
ਨਾ
ਹਰੇਕ ਆਪਦਾ ਮੋਹਰ ਲਾ ਕੇ ਭੇਜਦਾ ਭਈ ਮੈਂ ਸ਼੍ਰੀ ਕ੍ਰਿਸ਼ਨਾ ਭਾਈ, ਮੈਂ ਭਾਈ ਜੇ ਐਮ ਐਸ ਹੈ, ਮੈਂ ਭਾਈ ਉਹ ਆ, ਠੀਕ ਹੈ ਜੀ, ਸਾਡਾ ਬ੍ਰਾਂਡ ਬਣ ਗਿਆ ਸੀ, Pandta Di Hatti brand ਲਾਤਾ। ਇਹ ਨਹੀਂ ਗੱਲ ਹੋਈ ਹੈਗੀ, ਸਾਰੀ ਬ੍ਰਾਂਡ ਆ। ਆ ਲਓ ਗੱਲ ਆ ਜਾਂਦੀ ਰੇਟਾਂ ਦੀ, ਰੇਟਾਂ ਦੇ ਚੈਲੰਜਾਂ ਦੀ। ਜੇ ਦੋ ਕੁ ਦਿਨ ਚੁੱਪ ਕਰ ਜਾਣਾ ਅਗਲਾ ਆਪਣੀ ਠੰਡੇ ਪੈ ਗਏ, ਠੰਡੇ ਨਹੀਂ ਪਏ, ਅਸੀਂ ਤਾਂ ਬਿਜੀ ਵਾਲੇ ਆ, ਉਸ ਤਾਂ ਬਿਜੀ ਵਾਲੇ ਆ, ਭੈਣ ਭਰਾਵਾਂ ਦੀ ਇੰਨੀ ਸਪੋਰਟ ਮਿਲੀ ਜਾਂਦੀ ਆ, ਸਾਡਾ ਤਾਂ ਖਲਾਰੇ ਪਏ ਬਣਾ ਤੋਂ ਸਾਹ ਖਲਾਰਾ ਨਹੀਂ ਸਮਝਦਾ, ਇੰਨਾ ਰਸ਼ ਆ, ਅਸੀਂ ਕੰਟਰੋਲ ਤੋਂ ਬਾਹਰ ਪਿਆ, ਅਠਾਈ ਬੰਦੇ ਆ, ਸਾਤੋਂ ਖਲਾਰਾ ਨਹੀਂ ਚੱਕਿਆ ਜਾਂਦਾ। ਆ ਲਓ ਸਮਰ ਕਾਟਨ ਮਲਾਈ ਕੱਪੜਾ, ਖੋਲ ਪੁੱਤ ਮਾੜਾ ਜਿਹਾ, ਆ ਬ੍ਰਾਂਡ ਹੀ ਹੁਣ ਆ ਲੈ, ਪਿਓਰ ਕੁਆਲਿਟੀ। ਆ ਲੈ ਜੈਕਾਰਾ ਬ੍ਰਾਂਡ ਆ, ਪੰਜ ਸੌ ਰੁਪਏ ਦਾ ਇਹ, ਸਾਢੇ ਪੰਜ ਸੌ ਲੋਕ ਵੇਚਦੇ ਆ। ਦੋ ਸੌ ਪਝੱਤਰ, ਦੋ ਸੌ ਪਝੱਤਰ ਸਮਰ ਕਾਟਨ ਦਾ ਕੁੜਤਾ ਪਜਾਮਾ ਦੇ ਕੇ ਦਿਖਾ ਕੋਈ ਮਾਈ ਦਾ ਲਾਲ। ਦੋ ਸੌ ਪਝੱਤਰ ਵਿੱਚ ਖੜਕਾ ਕੇ ਖੜਕਾ ਕੇ ਕੰਮ ਚੈਲੰਜ ਆਪਣੇ। ਇਸ ਰਾ ਇਸ ਬਾਤ ਕੋਈ ਬਜਾਜੀ ਦੇ ਦੇਣਾ, ਕੰਮ ਹੀ ਛੱਡ ਦਿਆਂਗੇ, ਛੱਡੋ ਫਿਰ ਹੋਰ ਕੁਛ ਹੋਰ ਕਰ ਲਾਂਗੇ। ਦੋ ਸੌ ਪਝੱਤਰ ਰੁਪਏ ਦੇ ਵਿੱਚ ਖੜਕਾ ਕੇ ਵੇਚਦੇ ਆ। ਮੈਂ ਬਾਰ-ਬਾਰ ਇੱਕ ਗੱਲ ਕਰ ਰਿਹਾ ਵੀ ਕੁਛ ਨਹੀਂ ਹੈਗਾ, ਵੱਡੇ ਸ਼ਹਿਰਾਂ 'ਚ ਕੁਛ ਹੈ ਹੀ ਨਹੀਂ, ਇੱਥੇ ਬੈਠੇ।
ਕਾ ਪੀਜ਼ਾ ਕੋਟਨ ਦੇਖਿਓ ਜੀ।
ਆ ਲਓ ਜੀ, ਇੱਧਰ ਆ ਜਾ, ਮੈਂ ਦਿਖਾਵਾਂ ਬ੍ਰਾਂਡ।
ਬਾਰਾਂ ਸੌ ਦਾ ਕੁੜਤਾ ਐ ਵਿਕਦਾ ਹੈਗਾ, ਪਿਓਰ ਗੀਜ਼ਾ ਕਾਟਨ ਦਾ, ਰੀਅਲ ਗੀਜ਼ਾ ਕਾਟਨ, ਠੀਕ ਹੈ। ਬਾਰਾਂ ਸੌ ਦੋ ਕਰਨੇ ਆ,
ਬਾਰਾਂ ਸੌ ਦੋ ਦੇਖ ਲਓ, ਤਿੰਨ ਕਰ ਦੋ, ਚਾਰ ਜੀ।
ਤਿੰਨ ਕਰ ਦਈਏ, ਚਾਰ ਕਰ ਦੇ ਯਾਰ, ਆ ਲਓ ਚਾਰ। ਬਾਰਾਂ ਸੌ ਦੇ ਚਾਰ ਕੁੜਤੇ ਪਜਾਮੇ ਪਿਓਰ ਗੀਜ਼ਾ ਕਾਟਨ ਦੇ। ਜੇ ਕੋਈ ਦੇ ਦੂ ਨਾ ਮਾਈ ਅਸੀਂ ਬੈਠੇ ਆ, ਤਿੰਨ ਸੌ ਰੁਪਏ ਚ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ, ਕੋਈ ਜੰਮਿਆ ਨਹੀਂ। ਬਸ ਯਾਰ ਮੈਂ ਕਹਿੰਦਾ ਹਜੇ ਐਵੇਂ ਕੀ ਫਾਇਦਾ, ਹਜੇ ਵੀਡੀਓ ਬਾਅਦ 'ਚ ਰੋਕ ਕੇ ਪਾਵਾਂਗੇ, ਜਿਹੜੇ ਵੱਡੇ ਧਮਾਕੇ ਰੋਕ ਲਓ, ਠੀਕ ਹੈ।
ਠੀਕ ਹੈ ਜੀ।
ਜਸਟ ਵੇਟ ਐਂਡ ਵਾਚ, ਬਹੁਤ ਤਗੜੇ ਤਗੜੇ ਧਮਾਕੇ ਹੋਣ ਜਾ ਰਹੇ ਆ, ਠੀਕ ਹੈ। ਦੋ ਦਿਨ ਮੈਂ ਨਾ ਫੈਕਟਰੀ ਗਿਆ ਹੋਇਆ ਸੀਗਾ, ਦਸ ਵੀਹ ਦਿਨ ਦਾ, ਤੇ ਧਮਾਕੇ ਕਰਨੇ ਆ। ਓਕੇ ਰਿਪੋਰਟ।